ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਚਾਰ ਉਦਾਸੀਆਂ ਕੀਤੀਆਂ। ਕਈ ਤਰ੍ਹਾਂ ਦੇ ਮਹਾਰਾਜ ਨੇ ਕੌਤਕ ਕੀਤੇ। ਵੇਈ ਨਦੀ ਦੇ ਵਿੱਚ ਟੁੱਬੀ ਲਾਈ ਹੈ ਤੇ ਵੇਈ ਨਦੀ ਦੇ ਵਿੱਚ ਟੁੱਬੀ ਲਾਉਣ ਤੋਂ ਬਾਅਦ ਮਹਾਰਾਜ ਮੂਲ ਮੰਤਰ ਦਾ ਜਾਪ ਲੈ ਕੇ ਨਿਰੰਕਾਰ ਦੇ ਕੋਲੋਂ ਸੰਸਾਰ ਦੇ ਅੰਦਰ ਆਏ, ਕਿਉਂਕਿ ਸੁਲਤਾਨਪੁਰ ਦੀ ਉਸ ਧਰਤੀ ਤੇ ਜਦੋਂ ਸਤਿਗੁਰਾਂ ਨੇ ਟੁੱਬੀ ਲਾਈ, ਉਸ ਟਾਈਮ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਵਾਬ ਦੌਲਤ ਖਾਨ ਦੇ ਕੋਲ ਮੋਦੀ ਦਾ ਕੰਮ ਕਰਦੇ ਸੀ ਤੇ ਲੱਭਣ ਵਾਸਤੇ ਬੜੀ ਕੋਸ਼ਿਸ਼ ਕੀਤੀ ਗਈ। ਕਈ ਤਰ੍ਹਾਂ ਦੇ ਜਿਹੜੇ ਉਹ ਟੁੱਬਕੀਆਂ ਲਾ ਕੇ ਪਾਣੀ ਦੇ ਵਿੱਚੋਂ ਬੰਦਿਆਂ ਨੂੰ ਲੱਭਦੇ ਨੇ, ਉਹ ਵੀ ਵਿੱਚ ਵੜ ਵੜ ਕੇ ਵੇਖਿਆ ਵੀ ਨਾਨਕ ਕਿੱਧਰ ਗਿਆ ਮੋਦੀ। ਤੇ ਜਿਹੜਾ ਦੌਲਤ ਖਾਨ ਸੀ, ਇਹਨੇ ਵੀ ਕੋਸ਼ਿਸ਼ ਕੀਤੀ, ਬੜੇ ਬੜੇ ਜਾਲ ਵੀ ਪਾਏ, ਪਰ ਸਤਿਗੁਰੂ ਪਾਤਸ਼ਾਹ ਜੀ ਕਿਤੋਂ ਵੀ ਨਜ਼ਰ ਨਹੀਂ ਆਏ। ਫਿਰ ਜਦੋਂ ਬਾਹਰ ਆਏ ਨੇ ਤੇ ਉਹਨਾਂ ਨੇ ਜਿਹੜਾ ਦਾਸ ਸਤਿਗੁਰਾਂ ਦਾ ਸੇਵਕ ਸੀ, ਉਹਦੇ ਕੋਲੋਂ ਉੱਥੇ ਕਿਨਾਰੇ ਤੇ ਕੱਪੜੇ ਲਏ ਤੇ ਉਹਨੂੰ ਕਿਹਾ ਨਿਹਾਲ ਨਿਹਾਲ। ਤੇ ਨਾਲ ਹੀ ਮਹਾਰਾਜ ਨੇ ਇਹ ਵੀ ਉਪਦੇਸ਼ ਦਿੱਤਾ, ਨਾ ਕੋ ਹਿੰਦੂ ਨਾ ਮੁਸਲਮਾਨ। ਇੱਥੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਚੱਲ ਕੇ ਜਦੋਂ ਆਪਣੀ ਦੁਕਾਨ ਤੇ ਭਾਵ ਕੇ ਉਸ ਮੋਦੀ ਖਾਨੇ ਦੇ ਵਿੱਚ ਪਹੁੰਚੇ ਨੇ ਨਾ, ਕੀ ਵੇਖਿਆ ਵੀ ਅੱਗੇ ਜੰਦਰੇ ਮਾਰੇ ਹੋਏ ਨੇ। ਤਕਰੀਬਨ ਤਿੰਨ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਵੇਈ ਨਦੀ ਦੇ ਵਿੱਚ ਅਲੋਪ ਰਹੇ। ਮਹਾਰਾਜ ਨੇ ਪੁੱਛਣਾ ਕੀਤਾ ਲੋਕਾਂ ਨੂੰ ਕਿ ਜੰਦਰੇ ਕਿਹਨੇ ਮਾਰੇ ਨੇ? ਉਹ ਆਖਣ ਲੱਗੇ ਜੀ ਨਵਾਬ ਦੌਲਤ ਖਾਨ ਨੇ ਇਹ ਜੰਦਰੇ ਮਰਵਾਏ ਨੇ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਹੱਥੀਂ ਕਹਿੰਦੇ ਉਹ ਜੰਦਰੇ ਖੋਲ੍ਹ ਕੇ ਨਾ ਲੋਕਾਂ ਨੂੰ ਹੁਕਮ ਕੀਤਾ ਕਿ ਤੁਸੀਂ ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਨਾ ਇਸ ਮੋਦੀ ਖਾਨੇ ਦੇ ਵਿੱਚੋਂ ਲੈ ਲਵੋ। ਕਵੀ ਸੰਤੋਖ ਸਿੰਘ ਜੀ ਨੇ ਆਪਣੀ ਕਲਮ ਤੋਂ ਉਹ ਗੱਲਾਂ ਲਿਖੀਆਂ ਨੇ। ਅੰਨ ਘਣੋ ਮਿਸ਼ਟਾਨ ਤੇ ਲੂਣ ਮਿਰਚ ਦੋ ਹਰਦੀ ਮਨ ਭਾਈ, ਲੇਹ ਵਰਾਟਕਾ ਪੈਸੇ ਕੋਊ ਪੁਨ ਕਰ ਖਿੰਗ ਕੋ ਲੇਤ ਹੈ ਧਾਈ। ਅੰਬਰ ਭਾਤ ਅਨੇਕਣ ਕੇਉ ਧਰੇ ਆਪਣ ਮੈਂ ਸਭ ਦੀਨ ਲੁਟਾਈ। ਤੋਟ ਨ ਆਏ ਅਤੋਟ ਭਈ ਸੁਰ ਧੇਨ ਕਿਦੋਂ ਮਨ ਚਿੰਤ ਸੁਹਾਈ। ਕਹਿਣ ਦਾ ਭਾਵ ਜੋ ਜੋ ਕਿਸੇ ਦੇ ਹੱਥ ਆਇਆ ਉਹਨਾਂ ਨੇ ਲੈਣਾ ਕੀਤਾ। ਇਹ ਖਬਰ ਜਦੋਂ ਦੌਲਤ ਖਾਨ ਦੇ ਕੋਲ ਪਹੁੰਚੀ, ਉਹਨੇ ਆਪਣੇ ਆਦਮੀ ਭੇਜ ਕੇ ਉਹਨਾਂ ਲੋਕਾਂ ਦੀ ਭੀੜ ਨੂੰ ਹਟਾ ਦਿੱਤਾ। ਗੁਰੂ ਨਾਨਕ ਸਾਹਿਬ ਜੀ, ਜਿਵੇਂ ਇਤਿਹਾਸਕਾਰਾਂ ਦਾ ਵਰਣਨ ਹੈ ਕਿ ਬਾਹਰ ਸ਼ਮਸ਼ਾਨ ਘਾਟ ਦੇ ਵਿੱਚ, ਮਸਾਨ ਭੂਮੀ ਦੇ ਵਿੱਚ ਸੁੰਨਸਾਨ ਜਗ੍ਹਾ ਤੇ ਚੌਂਕੜਾ ਲਾਈ ਬੈਠੇ ਨੇ।
ਤੇ ਸਾਧ ਸੰਗਤ ਜੀ, ਜਿਹੜੇ ਚੁਗਲਖੋਰ ਸੀ ਨਾ, ਉਹਨਾਂ ਨੇ ਆ ਕੇ ਦੌਲਤ ਖਾਨ ਨੂੰ ਚੁਗਲੀ ਵੀ ਕੀਤੀ ਕਿ ਇਸ ਤਰ੍ਹਾਂ ਕਰੋ, ਉਹਨੇ ਨੁਕਸਾਨ ਬੜਾ ਕਰਤਾ ਹੈ ਤੁਹਾਡੇ ਮੋਦੀ ਨੇ, ਤੇ ਤੁਸੀਂ ਉਹਦਾ ਜਿਹੜੀ ਭਰਪਾਈ ਹੈ, ਪੈਸੇ ਨੇ, ਉਹਦਾ ਜੋ ਜੀਜਾ ਹੈ ਭਾਈਆ ਜੈ ਰਾਮ ਜੀ, ਕਿਉਂਕਿ ਭਾਈਆ ਜੈ ਰਾਮ ਜੀ ਹੀ ਬੇਬੇ ਨਾਨਕੀ ਦੇ ਜੋ ਘਰ ਵਾਲੇ ਸਨ, ਉਹੀ ਗੁਰੂ ਨਾਨਕ ਸਾਹਿਬ ਜੀ ਨੂੰ ਉੱਥੇ ਸੁਲਤਾਨਪੁਰ ਲੈ ਕੇ ਗਏ ਸੀ। ਉਹਨਾਂ ਨੇ ਹੀ ਨਵਾਬ ਦੌਲਤ ਖਾਨ ਦੇ ਕੋਲ ਮੋਦੀ ਦੀ ਕਾਰ 'ਤੇ ਲਾਇਆ ਸੀ। ਮੋਦੀ ਦਾ ਭਾਵ ਇਉਂ ਕਹਿ ਲਈਏ ਵੀ ਅੱਜ ਕੱਲ੍ਹ ਤਾਂ ਕੰਪਿਊਟਰ ਆ ਗਏ, ਸੀ ਏ ਰਿਪੋਰਟਾਂ ਤਿਆਰ ਹੁੰਦੀਆਂ ਨੇ, ਟੈਕਨੀਕਲ ਕੰਮ ਆ ਗਏ, ਪਰ ਉਹਨਾਂ ਸਮਿਆਂ ਦੇ ਵਿੱਚ ਰਾਜੇ ਦੀਆਂ ਫੌਜਾਂ ਦਾ ਸਾਰਾ ਸਮਾਨ ਰਾਜੇ ਦੇ ਮਹਿਲਾਂ ਦੇ ਵਿੱਚ ਜਾਂਦਾ। ਜਿੰਨੇ ਲੋਕ ਸੀ ਉੱਥੇ ਆ ਕੇ ਆਪੋ ਆਪਣਾ ਟੈਕਸ ਦੇ ਵਜੋਂ ਫਸਲ ਦਿੰਦੇ ਸੀ, ਅਨਾਜ ਦਿੰਦੇ ਸੀ। ਉਹਦਾ ਹਿਸਾਬ ਕਿਤਾਬ ਰੱਖਣਾ ਬੜਾ ਔਖਾ ਹੋ ਜਾਂਦਾ ਸੀ ਅਤੇ ਉੱਥੇ ਕਰਪਸ਼ਨ ਵੀ ਇੰਨੀ ਜ਼ਿਆਦਾ ਸੀ ਕਿ ਜਿੰਨੇ ਵੀ ਪਹਿਲਾਂ ਮੋਦੀ ਖਾਨੇ ਦੇ ਵਿੱਚ ਮੋਦੀਆਂ ਨੇ ਕੰਮ ਕੀਤਾ ਸੀ ਨਾ, ਮੋਦੀ ਖਾਨਾ ਘਾਟੇ ਦੇ ਵਿੱਚ ਹੀ ਜਾ ਰਿਹਾ ਸੀ। ਪਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਮੋਦੀ ਖਾਨੇ ਦੇ ਵਿੱਚ ਆਏ, ਆਪਾਂ ਸਾਰੇ ਸੁਣਦੇ ਹਾਂ ਵੀ ਬਾਬੇ ਨੇ ਤੇਰ੍ਹਾਂ ਤੇਰ੍ਹਾਂ ਕਰਕੇ ਵੀ ਤੋਲਿਆ, ਲੋਕਾਂ ਦੇ ਝੋਲੀਆਂ ਭਰ ਦਿੱਤੀਆਂ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੁਨਿਆਵੀ ਲੋਕਾਂ ਦੇ ਵਾਂਗੂ ਦੁਨਿਆਵੀ ਕੰਮ ਕਰਨ ਵਾਸਤੇ ਨਹੀਂ ਸੀ ਆਏ। ਗੁਰੂ ਨਾਨਕ ਸਾਹਿਬ ਜੀ ਤੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਆਏ ਸੀ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਸਾਧ ਸੰਗਤ ਜੀ, ਭਾਈਆ ਜੈ ਰਾਮ ਜੀ ਨੂੰ ਸੱਦਿਆ ਗਿਆ ਬਈ ਤੁਹਾਡਾ ਜੋ ਰਿਸ਼ਤੇ ਵਜੋਂ ਸਾਲਾ ਲੱਗਦਾ ਹੈ ਨਾਨਕ, ਇਹਨੇ ਸਾਰੀ ਦੁਕਾਨ ਲੁਟਾ ਦਿੱਤੀ, ਇਹਦਾ ਹਿਸਾਬ ਕਿਤਾਬ ਕਰੋ। ਤੇ ਭਾਈਆ ਜੈ ਰਾਮ ਜੀ ਆਖਣ ਲੱਗੇ, ਮੈਂ ਇੱਕ ਵਾਰੀ ਨਾਨਕ ਨੂੰ ਮਿਲ ਕੇ ਆਵਾਂ। ਭਾਈਆ ਜੈ ਰਾਮ ਜੀ ਗਏ ਨੇ, ਜਾ ਕੇ ਨਮਸਕਾਰ ਕੀਤੀ ਹੈ। ਭਾਵੇਂ ਬੇਸ਼ੱਕ ਰਿਸ਼ਤੇ ਵਜੋਂ ਵੱਡੇ ਨੇ, ਕਿਉਂਕਿ ਭੈਣ ਨਾਨਕੀ ਵੱਡੀ ਸੀ ਨਾ, ਗੁਰੂ ਨਾਨਕ ਸਾਹਿਬ ਜੀ ਉਮਰ ਦੇ ਮੁਤਾਬਕ ਰਿਸ਼ਤੇ ਦੇ ਵਜੋਂ ਛੋਟੇ ਸੀ, ਭਰਾ ਸੀ, ਤੇ ਇੱਧਰ ਇਹ ਵੀ ਰਿਸ਼ਤਾ ਫਿਰ ਵੱਡਾ ਹੀ ਹੋਇਆ। ਨਮਸਕਾਰ ਕੀਤੀ ਹੈ, ਸਤਿਗੁਰਾਂ ਦੇ ਕੋਲੋਂ ਆਗਿਆ ਲੈ ਕੇ ਭਾਈਆ ਜੈ ਰਾਮ ਆਏ ਨੇ। ਨਵੀਂ ਸਿੰਧ ਨੂੰ ਬੁਲਾ ਕੇ, ਨਵੀਂ ਸਿੰਧ ਜਿਹਨੂੰ ਅੱਜ ਕੱਲ੍ਹ ਆਪਾਂ ਅਕਾਊਂਟੈਂਟ ਕਹਿ ਦਈਏ, ਉਹਨੂੰ ਬੁਲਾ ਕੇ ਨਾ ਹਿਸਾਬ ਕਿਤਾਬ ਕਰਵਾਇਆ। ਜਦੋਂ ਹਿਸਾਬ ਕੀਤਾ, ਇਤਿਹਾਸ ਦੇ ਪੰਨੇ ਦੱਸਦੇ ਨੇ ਸੱਤ ਸੌ ਸੱਠ ਰੁਪਈਆ। ਹੁਣ ਕਈ ਕਹਿਣਗੇ ਉਦੋਂ ਤਾਂ ਰੁਪਈਏ ਚੱਲਦੇ ਨਹੀਂ ਸੀ, ਸੱਤ ਸੌ ਸੱਠ ਚਾਂਦੀ ਦਾ ਸਿੱਕਾ ਕਹਿ ਦਈਏ ਕਿ ਸੱਤ ਸੌ ਸੱਠ ਰੁਪਈਆ ਉਸ ਵੇਲੇ ਗੁਰੂ ਨਾਨਕ ਸਾਹਿਬ ਜੀ ਦਾ ਨਵਾਬ ਵੱਲ ਵਧਿਆ।
ਤੇ ਸਾਧ ਸੰਗਤ ਜੀ, ਜਦੋਂ ਨਵਾਬ ਨੂੰ ਪਤਾ ਲੱਗਾ ਨਾ ਵੀ ਇੰਨੇ ਪੈਸੇ ਵੱਧ ਗਏ ਨੇ, ਉਹਨੇ ਸੁਨੇਹਾ ਘੱਲਿਆ ਗੁਰੂ ਨਾਨਕ ਸਾਹਿਬ ਜੀ ਵੱਲ ਕਿ ਤੁਸੀਂ ਇਹ ਪੈਸੇ ਲੈ ਲਵੋ ਤੇ ਅੱਗੋਂ ਤੁਸੀਂ ਦੁਬਾਰੇ ਫੇਰ ਆਪਣੇ ਕੰਮ ਤੇ ਆ ਜਾਵੋ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਇਨਕਾਰ ਕਰ ਦਿੱਤਾ, ਕਿਉਂਕਿ ਮਹਾਰਾਜ ਇਹਨਾਂ ਕੰਮਾਂ ਦੇ ਵਿੱਚ ਨਹੀਂ, ਲੋਕਾਂ ਨੂੰ ਸਗੋਂ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣਾ, ਦੁਨੀਆ ਦੇ ਵਿੱਚ ਸਤਿਨਾਮ ਦਾ ਚੱਕਰ ਚਲਾਉਣਾ। ਉਸ ਵੇਲੇ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਇਤਿਹਾਸਕਾਰਾਂ ਨੇ ਆਪਣੀ ਕਲਮ ਤੋਂ ਲਿਖਿਆ ਹੈ, ਬਾਬੇ ਤਬ ਕਹੀ ਧਨ ਲੇਵੋ ਤਬ ਨਹੀਂ, ਜੋ ਬਾਕੀ ਸਭ ਰਹੀ ਤਾਂ ਕੀ ਬਾਤ ਜੋ ਸੁਨੀਜੀਐ, ਰਖੀਐ ਈਮਾਨ ਥਾਏ ਆਪਣੋ ਨਵਾਬ ਰਾਏ, ਪੈਸੇ ਹੈ ਖੁਦਾਏ ਕੇ ਫਕੀਰਨ ਕੋ ਦੀਜੀਐ। ਕਿ ਜਿਹੜੇ ਸਾਡੇ ਪੈਸੇ ਨੇ ਨਾ ਉਹ ਫਕੀਰਾਂ 'ਚ ਵੰਡ ਦਿੱਤੇ ਜਾਣ। ਇੰਨੀ ਗੱਲ ਕਹਿ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਮਸਾਨ ਦੇ ਵਿੱਚ ਚਲੇ ਜਾਂਦੇ ਨੇ। ਇਹ ਖਬਰ ਜਦੋਂ ਮੂਲ ਚੰਦ ਜੀ ਨੂੰ ਪਤਾ ਲੱਗੀ, ਕਿਉਂਕਿ ਜਿਹੜਾ ਸ਼ਬਦ ਆਪਾਂ ਸਾਂਝਾ ਕਰਨਾ ਹੈ ਨਾ, ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ, ਕਈ ਵਾਰੀ ਆਪਾਂ ਸ਼ਬਦ ਪੜ੍ਹਿਆ, ਸੁਣਿਆ ਵੀ ਹੈ। ਇਹ ਸ਼ਬਦ ਦੀ ਉਥਾਨਕਾ ਇਸ ਤਰ੍ਹਾਂ ਵਿਦਵਾਨਾਂ ਨੇ ਲਿਖੀ ਹੈ। ਕਹਿੰਦੇ ਫਿਰ ਜਿਸ ਵੇਲੇ ਮੂਲ ਚੰਦ ਜੀ, ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਸਹੁਰਾ ਲੱਗਦਾ ਸੀ ਰਿਸ਼ਤੇ ਵਜੋਂ, ਉਹ ਆਏ ਨੇ ਬੜੀ ਕਾਹਲੀ ਦੇ ਨਾਲ, ਆ ਕੇ ਸਾਰੀ ਗੱਲਬਾਤ ਦੱਸੀ। ਨਵਾਬ ਨੂੰ ਪੁੱਛਣਾ ਕੀਤਾ ਕਿ ਅਸੀਂ ਸੁਣਿਆ ਹੈ ਕਿ ਸੱਤ ਸੌ ਸੱਠ ਰੁਪਈਏ ਨਵ ਨਵਾਬ ਜੀ ਤੁਹਾਡੇ ਕੋਲ ਨਾਨਕ ਦੇ ਵਧੇ ਨੇ, ਇਹ ਪੈਸੇ ਨੇ ਜਿਹੜੇ ਤੁਸੀਂ ਉਹਦੇ ਪੁੱਤਰਾਂ ਨੂੰ ਦੇ ਦੇਵੋ। ਨਵਾਬ ਆਖਣ ਲੱਗਾ ਕਿ ਮੂਲ ਚੰਦ ਜੀ, ਇਹ ਰੁਪਈਏ ਨੇ ਜਿਹੜੇ ਨਾਨਕ ਨੇ ਤੇ ਸਾਨੂੰ ਫਕੀਰਾਂ ਨੂੰ ਦੇਣ ਵਾਸਤੇ ਆਖਿਆ ਹੈ, ਉਹਨਾਂ ਦੀ ਅਮਾਨਤ ਹੈ, ਮੈਂ ਤੈਨੂੰ ਕਿਸ ਤਰ੍ਹਾਂ ਦੇ ਦੇਵਾਂ? ਤੇ ਅੱਗੋਂ ਫਿਰ ਸਹੁਰਾ ਹੋਣ ਕਰਕੇ, ਕਿਉਂਕਿ ਜਦੋਂ ਬੰਦਾ ਭਗਤੀ ਰਾਹ ਦੇ ਉੱਤੇ ਤੁਰਦਾ ਨਾ, ਅੱਜ ਵੀ ਵੇਖੋ ਆਪਣੇ ਸਮਾਜ ਦੇ ਵਿੱਚ, ਭਾਵੇਂ ਉਹ ਆਪਣੇ ਪਰਿਵਾਰ ਵਾਲੇ ਹੋਣ, ਆਪਣੇ ਫਰੈਂਡ ਸਰਕਲ ਦੇ ਲੋਕ ਹੋਣ, ਨਾਨਕੇ ਦਾਦਕੇ ਤੇ ਇੱਕ ਜਿਹੜਾ ਸਹੁਰਾ ਪਰਿਵਾਰ, ਇਹ ਚਾਰ ਜਣੇ ਨੇ ਜਿਹੜੇ ਕਦੇ ਵੀ ਗੁਰੂ ਨਾਨਕ ਸਾਹਿਬ ਜੀ ਵੇਖੋ ਆਪ ਰੱਬ ਸੀ, ਨਾਰਾਇਣ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਪਰ ਇਹਨਾਂ ਨੂੰ ਸਮਝ ਨਹੀਂ ਸੀ। ਮੂਲ ਚੰਦ ਨੇ ਅੱਗੋਂ ਕਹਿਣਾ ਕੀਤਾ ਕਿ ਨਵਾਬ ਜੀ, ਨਾਨਕ ਤੇ ਬਾਵਰਾ ਹੋ ਗਿਆ, ਸੰਸਾਰ ਤੋਂ ਉਦਾਸ ਹੋ ਕੇ ਮਸਾਣਾਂ ਦੇ ਵਿੱਚ ਜਾ ਕੇ ਬੈਠਦਾ, ਉਹ ਤਾਂ ਆਪਣੇ ਪਰਿਵਾਰ ਦਾ ਵੀ ਨਹੀਂ ਕੁਝ ਬਣਾ ਗਿਆ। ਇਹ ਗੱਲ ਸੁਣ ਕੇ ਨਵਾਬ ਨੇ ਅੱਗੋਂ ਕਿਹਾ, ਨਿਵਾਬ ਬੈਣ ਤਾਂ ਸੁਣੇ ਸਚਿੰਤ ਚੀਤ ਹਵੈ ਰਹਿਓ, ਗਹੀ ਫਨੀ ਚਚੁੰਦਰੰਗ ਤਜੀ ਨਾ ਖਾਏ ਜੋ ਭਇਓ, ਫਕੀਰਨ ਕੋ ਨਾ ਦੇਊ ਹੋਤ ਪੈ ਹਮੇ ਸੋ ਤਾਹੇ ਕੋ, ਨਾ ਦੇਊ ਤੋਹੇ ਹੋਤ ਹੈ ਕੁਨੀਤ ਨੀਤ ਨਾਹੇ ਕੋ। ਨਵਾਬ ਆਖਣ ਲੱਗਾ ਮੈਂ ਤੁਹਾਨੂੰ ਕਿਵੇਂ ਦੇ ਸਕਦਾ। ਉੱਥੇ ਕਹਿੰਦੇ ਇਹਨਾਂ ਦੇ ਕੋਲ ਇੱਕ ਨਵਾਬ ਦੇ ਕੋਲ ਬੰਦਾ ਬੈਠਾ ਸੀ ਜਿਹਦਾ ਨਾਂ ਇਤਿਹਾਸਕਾਰਾਂ ਨੇ ਯਾਰ ਖਾਨ ਲਿਖਿਆ। ਉਹਦੇ ਕੋਲ ਸਲਾਹ ਪੁੱਛੀ ਵੀ ਕਿਵੇਂ ਕਰੀਏ।
ਬਈ ਵਾਕਿਆ ਹੀ ਨਾਨਕ ਬਾਵਰਾ ਹੋ ਗਿਆ, ਵਾਕਿਆ ਉਹਨੂੰ ਕੋਈ ਚੀਜ਼ ਚੰਬੜ ਗਈ ਹੈ। ਤੇ ਉਹਨੇ ਸਲਾਹ ਦਿੱਤੀ, ਇਉਂ ਕਰੋ ਵੀ ਤੁਸੀਂ ਨਾ ਕਿਸੇ ਬੰਦੇ ਤੋਂ ਬੁਲਾ ਕੇ ਇਸ ਗੱਲ ਦੀ ਪ੍ਰੋੜਤਾ ਕਰ ਲਓ, ਜੇ ਤੇ ਵਾਕਿਆ ਹੀ ਇਸ ਤਰ੍ਹਾਂ ਹੋ ਗਿਆ ਫਿਰ ਪੈਸੇ ਇਹਨਾਂ ਨੂੰ ਦੇ ਦੇਣੇ, ਜੇ ਨਹੀਂ ਤੇ ਫਿਰ ਤੁਸੀਂ ਆਪਣੇ ਨਾਨਕ ਜੀ ਨੇ ਜਿਵੇਂ ਕਿਹਾ ਉਵੇਂ ਕਰੋ। ਹੁਣ ਸਾਧ ਸੰਗਤ ਜੀ, ਇਹਨਾਂ ਨੇ ਕਹਿੰਦੇ ਇੱਕ ਕੋਈ ਝਾੜ ਫੂਕ ਕਰਨ ਵਾਲਾ ਨਾ ਮੁਲਾਣਾ ਸੱਦਿਆ, ਮੁਲਾਣੇ ਨੂੰ ਭੇਜਿਆ ਗੁਰੂ ਨਾਨਕ ਸਾਹਿਬ ਜੀ ਦੇ ਕੋਲ। ਉੱਥੇ ਜਦੋਂ ਇਹ ਮੁਲਾਣਾ ਗਿਆ ਨਾ, ਉਹਨੇ ਗੁਰੂ ਨਾਨਕ ਸਾਹਿਬ ਜੀ ਨੂੰ ਜਾ ਕੇ ਜਿਵੇਂ ਆਮ ਹੀ ਭੂਤ ਪ੍ਰੇਤ ਕੱਢਣ ਵਾਲੇ ਪਖੰਡ ਕਰਦੇ ਨੇ, ਧੂੰਆਂ ਧਖਾ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਫਿਰ ਉਹਨੂੰ ਸੰਬੋਧਨ ਕਰਕੇ ਕਹਿੰਦੇ ਨੇ ਤੇ ਸਾਡੇ ਤੁਹਾਡੇ ਆਪਣੇ ਸੰਸਾਰੀ ਲੋਕਾਂ ਵਾਸਤੇ ਮਹਾਰਾਜ ਉਪਦੇਸ਼ ਦਿੰਦੇ ਨੇ। ਕੀ ਕਹਿੰਦੇ ਨੇ ਜੀ? ਮਾਰੂ ਮਹੱਲਾ ਪਹਿਲਾ। ਇਹ ਸ਼ਬਦ ਰਾਗ ਮਾਰੂ ਦੇ ਅੰਦਰ ਦਰਜ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਨੌ ਸੌ ਇਕਾਨਵੇਂ ਅੰਗ ਤੇ ਇਹ ਸ਼ਬਦ ਸੁਭਾਏ ਮਾਨ ਹੈ, ਨੌ ਨੌ ਇੱਕ ਤੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਆਖਣ ਲੱਗੇ, ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ। ਸਤਿਗੁਰੂ ਜੀ ਕਹਿੰਦੇ ਕਿ ਸੰਸਾਰ ਦੀ ਇਹ ਖੇਡ ਹੈ, ਜਦੋਂ ਬੰਦਾ ਸੰਸਾਰੀ ਲੋਕਾਂ ਦੇ ਨਾਲੋਂ ਟੁੱਟ ਕੇ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜੇ ਤੇ ਕੋਈ ਆਖਦਾ ਵੀ ਇਹਨੂੰ ਤੇ ਭੂਤ ਚਿੰਬੜਿਆ ਹੈ, ਭੂਤਨਾ ਹੈ, ਇਹ ਬੇਤਾਲਾ ਹੈ। ਕੋਈ ਆਖਦਾ ਨਹੀਂ, ਜਿਹੜਾ ਨਾਨਕ ਹੈ ਜਾਂ ਜਿਹੜੀ ਰੱਬੀ ਰੂਹ ਹੈ ਉਹ ਸਾਡੇ ਵਰਗਾ ਹੀ ਹੈ, ਉਹਨੂੰ ਕੁਝ ਨਹੀਂ ਹੋਇਆ, ਉਹ ਤੇ ਰੱਬ ਦੇ ਪਿਆਰ ਦੇ ਵਿੱਚ ਹੈ। ਮਹਾਰਾਜ ਆਖਣ ਲੱਗੇ, ਭਇਆ ਦੀਵਾਨਾ ਸਾਹਾ ਕਾ ਨਾਨਕ ਬਉਰਾਨਾ। ਸਤਿਗੁਰੂ ਜੀ ਕਹਿੰਦੇ ਸਾਹ ਸਾਹ ਦਾ ਭਾਵ ਪਰਮੇਸ਼ਰ, ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ, ਉਹਦੇ ਨਾਲ ਇੱਕ ਮਿੱਕ ਹੋ ਜਾਣਾ। ਸੰਸਾਰੀ ਲੋਕ ਕਹਿੰਦੇ ਨੇ ਵੀ ਇਹ ਝੱਲਾ ਹੋ ਗਿਆ। ਅੱਜ ਵੀ ਵੇਖੋ ਜਿਹੜੇ ਲੋਕ ਰੱਬ ਦੇ ਨਾਲ ਜੁੜਦੇ ਨੇ ਨਾ, ਉਹ ਕਹਿੰਦੇ ਵੀ ਨਹੀਂ ਜੀ ਇਹਨੂੰ ਤੇ ਕੋਈ ਸਮਝ ਹੀ ਨਹੀਂ ਦੁਨੀਆ ਦੀ, ਇਹ ਤੇ ਬਸ ਰੱਬ ਵਾਲੇ ਪਾਸੇ ਹੀ ਜੁੜਿਆ ਹੋਇਆ। ਕੋਈ ਵਿਰਲੇ ਹੁੰਦੇ ਨੇ ਵੀ ਇਹ ਬੜੇ ਚੰਗੇ ਨੇ ਜੀ, ਬੜੀ ਇਹਨਾਂ 'ਤੇ ਬਖਸ਼ਿਸ਼ ਹੈ, ਨਹੀਂ ਤੇ ਨੜਿਨਵੇਂ ਪਰਸੈਂਟ ਲੋਕੀ ਰੱਬ ਦੇ ਪਿਆਰਿਆਂ ਨੂੰ ਬਾਵਰੇ ਝੱਲੇ ਭੂਤਨੇ ਕਰਕੇ ਕਹਿੰਦੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਥਨ ਕਰਦੇ ਨੇ ਕਿ ਭਾਈ ਮੈਨੂੰ ਕੋਈ ਐਸੀ ਗੱਲ ਨਹੀਂ ਜੋ ਤੁਸੀਂ ਸੋਚਦੇ ਹੋ, ਮੈਂ ਤੇ ਪਰਮਾਤਮਾ ਦੇ ਪਿਆਰ ਦੇ ਵਿੱਚ, ਉਹਦੀ ਯਾਦ ਦੇ ਵਿੱਚ ਉਹਦੇ ਨਾਲ ਜੁੜਿਆ ਹੋਇਆ ਦੀਵਾਨਾ ਭਾਵ ਕੇ ਮਸਤਾਨਾ ਹੋਇਆ ਹਾਂ। ਹਉ ਹਰ ਬਿਨ ਅਵਰ ਨਾ ਜਾਣਾ, ਕਿ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਿਆ ਨਹੀਂ। ਰਹਾਉ ਤਉ ਦੇਵਾਨਾ ਜਾਣੀਐ ਜਾ ਭੈ ਦੇਵਾਨਾ ਹੋਏ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹੁਣ ਨਕਸ਼ਾ ਖਿੱਚਦੇ ਨੇ ਕਿ ਸੰਸਾਰ ਦੇ ਜਿਹੜੇ ਲੋਕ ਨੇ ਨਾ, ਉਹਨੂੰ ਮਸਤਾਨਾ ਦੀਵਾਨਾ ਕਰਕੇ ਜਾਣਦੇ ਨੇ, ਜਿਹੜਾ ਦੁਨੀਆ ਦੇ ਡਰ ਕਰਕੇ ਪੈ ਉਹਨਾਂ ਦੇ ਡਰ ਦੇ ਮੁਤਾਬਕ ਦੁਨੀਆ ਦੇ ਰੀਤੀ ਰਿਵਾਜ ਮੁਤਾਬਕ ਨਾ ਚੱਲੇ, ਉਹ ਆਪਣੇ ਮੌਜ ਦੇ ਵਿੱਚ ਪਰਮਾਤਮਾ ਦੀ ਇੱਕ ਮਿੱਕ ਹੋ ਕੇ ਉਹਦੇ ਨਾਲ ਜੁੜਿਆ ਰਵੇ, ਉਹਦੀ ਰਜ਼ਾ ਦੇ ਵਿੱਚ ਚੱਲੇ। ਸਤਿਗੁਰੂ ਜੀ ਕਹਿੰਦੇ ਤਉ ਦੇਵਾਨਾ ਜਾਣੀਐ ਜਾ ਭੈ ਦੇਵਾਨਾ ਹੋਏ। ਸਤਿਗੁਰੂ ਜੀ ਕਹਿੰਦੇ ਅਸਲ ਦੇ ਵਿੱਚ ਦੀਵਾਨਾ ਉਹ ਹੈ ਜਿਹੜਾ ਪਰਮਾਤਮਾ ਦੇ ਭੈ ਦੇ ਵਿੱਚ ਮਸਤਾਨਾ ਹੋ ਗਿਆ। ਪਰ ਦੁਨੀਆ ਦੇ ਲੋਕ ਨੇ ਜਿਹੜੇ ਉਹਨੂੰ ਦੀਵਾਨਾ ਭਾਵ ਕਿ ਮਸਤਾਨਾ ਕਹਿੰਦੇ ਨੇ। ਮਸਤਾਨਾ ਆਮ ਕਰਕੇ ਉਸ ਬੰਦੇ ਵਾਸਤੇ ਸ਼ਬਦ ਵਰਤਿਆ ਜਾਂਦਾ ਹੈ ਜਿਹੜਾ ਬਹੁਤਾ ਦੁਨਿਆਵੀ ਸੂਝ-ਬੂਝ ਨਾ ਰੱਖਦਾ ਹੋਵੇ। ਇੱਕ ਤੇ ਬੰਦਾ ਮੈਂਟਲੀ ਐਪਸੈਟ ਹੁੰਦਾ, ਉਹ ਇੱਕ ਉਹ ਹੁੰਦਾ ਜਿਹਨੂੰ ਦੁਨੀਆ ਦੀ ਸੂਝ ਤੇ ਹੈ, ਪਰ ਉਹ ਦੁਨੀਆ ਦੇ ਨਾਲ, ਜਿਵੇਂ ਉਹ ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਆਉਂਦਾ ਨਾ, ਲੋਗਣ ਸਿਉ ਮੇਰਾ ਠਾਠਾ ਬਾਗਾ, ਭਾਵ ਕਿ ਭਗਤ ਨਾਮਦੇਵ ਜੀ ਕਹਿੰਦੇ ਵੀ ਮੈਂ ਤੇ ਲੋਕਾਂ ਦੇ ਨਾਲ ਠਾਠਾ ਬਾਗਾ ਕਰਦਾ। ਠਾਠਾ ਬਾਗਾ ਕੀ? ਬਸ ਓਨੀ ਕੁ ਗੱਲ ਕਰਦਾ ਜਿੰਨਾ ਕੁ ਮੈਨੂੰ ਲੋੜ ਹੈ, ਫਾਲਤੂ ਦੀਆਂ ਗੱਲਾਂ ਕਰਕੇ। ਜਿਵੇਂ ਬਾਬਾ ਜੀ ਵੀ ਕਹਿੰਦੇ ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ, ਕੋਈ ਹੋਰ ਗੱਲਾਂ ਨਹੀਂ ਮੈਂ ਕਰਦਾ। ਤੇ ਰੱਬ ਦੇ ਪਿਆਰੇ ਸਮਾਜ ਦੇ ਵਿੱਚ ਉਹਨਾਂ ਕੁ ਦੁਨੀਆ 'ਚ ਵਿਚਰਦੇ ਨੇ ਜਿੰਨਾ ਕੁ ਜ਼ਰੂਰਤ ਹੈ, ਪਰ ਲੇਕਿਨ ਫਾਲਤੂ ਸਾਡੇ ਵਾਂਗੂ ਆਮ ਲੋਕਾਂ ਵਾਂਗੂ ਉਹ ਲੋਕਾਂ ਦੇ ਵਿੱਚ ਬੜਬੜ ਬੜਬੜ ਨਹੀਂ ਕਰਦੇ, ਉਹ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਪਾਤਸ਼ਾਹ ਕਹਿੰਦੇ ਤਉ ਦੇਵਾਨਾ ਜਾਣੀਐ ਜਾਂ ਭੈ ਦੇਵਾਨਾ ਹੋਏ, ਏਕੀ ਸਾਹਿਬ ਬਾਹਰਾ ਦੂਜਾ ਅਵਰ ਨਾ ਜਾਣੈ ਕੋਏ। ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਜਿਹੜਾ ਕਿਸੇ ਹੋਰ ਨੂੰ ਨਾ ਜਾਣੇ, ਜਾਂ ਤੇ ਉਹ ਦੀਵਾਨਾ ਹੈ, ਤੇ ਜਾਂ ਦੁਨੀਆ ਦੇ ਲੋਕ ਜਿਹੜੇ ਸਮਝਦੇ ਨੇ ਵੀ ਨਹੀਂ ਜੀ ਇਹ ਤੇ ਸਮਾਜੀ ਰੀਤੀ ਰਿਵਾਜ ਨਹੀਂ ਕਰਦਾ, ਇਹਨੂੰ ਬੈਠਣ ਦਾ ਨਹੀਂ ਪਤਾ, ਆਮ ਹੀ ਲੋਕੀ ਇਹ ਗੱਲਾਂ ਕਰਦੇ ਨੇ। ਪਰ ਬਾਬਾ ਕਹਿੰਦੇ ਨਹੀਂ ਭਾਈ, ਇਹ ਦੁਨਿਆਵੀ ਦੀਵਾਨੇ ਦੀ ਗੱਲ ਨਹੀਂ, ਇੱਥੇ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਏ ਦੀਵਾਨੇ ਦੀ ਮਸਤਾਨੇ ਦੀ ਗੱਲ ਹੈ। ਤੋ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ। ਸੱਚਾ ਦੀਵਾਨਾ, ਸੱਚਾ ਮਸਤਾਨਾ ਉਹਨੂੰ ਕਿਹਾ ਜਾਂਦਾ ਹੈ ਜਾਂ ਏਕਾਕਾਰ ਕਮਾਏ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਚੱਲਣਾ, ਇੱਕ ਪਰਮਾਤਮਾ ਦੀ ਭਗਤੀ ਕਰਨੀ, ਸੇਵਾ ਕਰਨੀ, ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਣਾ, ਕਹਿੰਦੇ ਜਾਂ ਤੇ ਉਹਨੂੰ ਦੀਵਾਨਾ ਕਰਕੇ ਜਾਣਿਆ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਜੀ ਅੱਗੇ ਉਚਾਰਨ ਕਰਦੇ ਨੇ, ਹੁਕਮ ਪਛਾਨੈ ਖਸਮ ਕਾ ਦੂਜੀ ਅਵਰ ਸਿਆਣਪ ਕੋਏ। ਬਸ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਪਛਾਣ ਲਏ, ਹੋਰ ਦੂਜੀ ਜਿਹੜੀ ਸਿਆਣਪ ਹੈ ਉਹ ਕਿਹੜੇ ਕੰਮ? ਭਾਵ ਕਿ ਦੂਜੀਆਂ ਜਿਹੜੀਆਂ ਸਿਆਣਪਾਂ ਨੇ ਉਹ ਕਿਸੇ ਵੀ ਕੰਮ ਨਹੀਂ ਆਉਣੀਆਂ। ਆਪਾਂ ਆਮ ਹੀ ਇੱਕ ਸ਼ਬਦ ਪੜ੍ਹਦੇ ਹਾਂ ਗੁਰੂ ਨਾਨਕ ਸਾਹਿਬ ਜੀ ਦਾ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਕਿੰਨਾ ਵੀ ਬੰਦਾ ਸਿਆਣਾ ਹੋਵੇ, ਪਰ ਰੱਬ ਦੇ ਨਾਲ ਕੋਈ ਸਿਆਣਪ ਚੱਲਦੀ ਹੈ? ਉੱਥੇ ਤੇ ਭੋਲੇ ਭਾਏ ਮਿਲੇ ਰਘੁਰਾਇਆ, ਉੱਥੇ ਤੇ ਸੁੱਤੇ ਸਿੱਧ ਸੁਭਾਵਕ ਹੀ ਰੱਬ ਮਿਲਦਾ। ਹੁਣ ਆਪਾਂ ਕਵਾਂਗੇ ਜੀ ਫਿਰ ਭੋਲੇ ਕਿਵੇਂ ਬਣੀਏ? ਬਈ ਅਸੀਂ ਆਪਣੇ ਆਪ 'ਤੇ ਭੋਲੇ ਬਣ ਨਹੀਂ ਸਕਦੇ, ਭਾਵੇਂ ਕਿੰਨੀ ਵੀ ਆਪਾਂ ਕੋਸ਼ਿਸ਼ ਕਰੀਏ ਨਾ ਆਪਣੇ ਮਨ ਨੂੰ ਸਮਝਾਉਣ ਦੀ, ਬਈ ਮੈਂ ਜੀ ਇਸ ਤਰ੍ਹਾਂ ਨਹੀਂ ਕਰਨਾ, ਮੈਂ ਇਸ ਤਰ੍ਹਾਂ, ਮੈਂ ਰੱਬ ਦੇ ਹੁਕਮ ਪਰ, ਲੇਕਿਨ ਗੱਲ ਨਹੀਂ ਬਣਦੀ। ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਹੈ ਸੋਏ। ਮਹਾਰਾਜ ਦੇ ਦਰ 'ਤੇ ਢਹਿ ਪਈਏ ਕਿ ਸੱਚੇ ਪਾਤਸ਼ਾਹ ਬਈ ਸਾਨੂੰ ਏਡੀ ਸਮਝ ਨਹੀਂ। ਜਿਵੇਂ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਨਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਜਦੋਂ ਇਹਦੇ ਅਰਥ ਕਰਦੇ ਹਾਂ ਨਾ, ਉਹ ਸਮਝੋ ਆਪਣੇ ਆਪ ਨੂੰ ਪ੍ਰੇਰਿਤ ਕਰਕੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਨ ਨਿਰਮਲ ਕਰਨੀ। ਮਹਾਰਾਜ ਮੈਨੂੰ ਗਿਆਨ ਨਹੀਂ ਮੇਰੇ ਕੋਲ, ਮੈਂ ਦੁਨਿਆਵੀ ਕਿਤਾਬਾਂ ਜਾਂ ਦੁਨਿਆਵੀ ਚੀਜ਼ਾਂ ਦੀ ਮੈਨੂੰ ਸਮਝ ਨਹੀਂ, ਭਾਵੇਂ ਸਮਝ ਹੋਵੇ ਵੀ ਤਾਂ ਵੀ ਗੁਰੂ ਦੇ ਦਰ 'ਤੇ ਜਦੋਂ ਸਾਰਾ ਕੁਛ ਹੋਵੇ ਨਾ, ਉਦੋਂ ਵੀ ਜਦੋਂ ਨਿਮਾਣਾ ਬੰਦਾ ਹੋ ਜੇ, ਕਿਉਂਕਿ ਬਾਬਾ ਜੀ ਦੇ ਵੇਖੋ ਸ਼ਬਦ ਨੇ, ਆਪਸ ਕੋ ਜੋ ਜਾਣੈ ਨੀਚਾ, ਸੋਊ ਗਣੀਐ ਸਭ ਤੇ ਉੱਚਾ। ਕਈ ਵਾਰੀ ਆਪਾਂ ਵੇਖਦੇ ਹਾਂ ਬੜੇ ਬੜੇ ਅਮੀਰ ਬੰਦੇ ਹੁੰਦੇ ਨੇ, ਜਦੋਂ ਉਹ ਨਿਮਰਤਾ ਦੇ ਵਿੱਚ ਹੁੰਦੇ ਨੇ ਨਾ, ਤੇ ਦੁਨੀਆ ਦੇ ਲੋਕ ਬੜੀ ਵਡਿਆਈ ਕਰਦੇ ਨੇ, ਕਹਿੰਦੇ ਜੀ ਉਹਦੇ ਕੋਲ ਵੇਖੋ ਸਾਰਾ ਕੁਛ ਹੈ, ਉਹਨੂੰ ਕਿਸੇ ਚੀਜ਼ ਦਾ ਹਾਂ ਹਉਮੈ ਹੰਕਾਰ ਨਹੀਂ ਹੈ, ਸਾਰਾ ਕੁਛ। ਦੂਜੇ ਪਾਸੇ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਰਾਜਾ ਜਨਕ ਹੈ, ਰਾਜੇ ਜਨਕ ਕੋਲ ਕਿਸੇ ਚੀਜ਼ ਦਾ ਘਾਟਾ ਥੋੜ੍ਹੀ ਸੀ। ਅਠਾਰਾਂ ਕੁੰਡ ਨਰਕ ਦੇ ਇਤਿਹਾਸ ਕਹਿੰਦਾ ਵੀ ਉਹਨੇ ਖਾਲੀ ਕਰਾ ਦਿੱਤੇ ਸੀ ਇੱਕ ਘੜੀ ਦਾ ਨਾਮ ਸਿਮਰਨ ਦੇ ਕੇ। ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਤੇ ਦੂਜੇ ਪਾਸੇ ਰਾਜਾ ਰਾਵਣ ਵੀ ਸੀ, ਲੰਕਾ ਗੱਡ ਸੋਨੇ ਕਾ ਭਿਆ, ਮੂਰਖ ਰਾਵਣ ਕਿਆ ਲੈ ਗਿਆ। ਆਮ ਹੀ ਆਪਾਂ ਪੜ੍ਹਦੇ ਹਾਂ ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨੂੰ ਪਛਾਣ ਲੈਣਾ, ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਇ, ਹੋਰ ਦੂਜੀਆਂ ਸਿਆਣਪਾਂ ਨਹੀਂ।
ਪਰ ਮਹਾਰਾਜ ਦੇ ਜਦੋਂ ਦਰ 'ਤੇ ਆਪਾਂ ਢਹਿ ਪਵਾਂਗੇ, ਮਹਾਰਾਜ ਜੇ ਮਹਾਰਾਜ ਨੂੰ ਤਰਸ ਆ ਗਿਆ ਨਾ, ਤਰਸ ਆਪਾਂ ਕਈ ਵਾਰੀ ਵੇਖਦੇ ਹਾਂ, ਆਮ ਹੀ ਅਸੀਂ ਇਹ ਜਦੋਂ ਸੰਗਤ ਵਿੱਚ ਗੱਲ ਕਰੀਏ ਨਾ, ਜਦੋਂ ਕਿਧਰੇ ਮਹਾਰਾਜ ਦੇ ਸਰੂਪ ਜਾਂਦੇ ਹੋਣ, ਆਪਾਂ ਇੰਡੀਆ ਚਲੋ ਵੇਖਦੇ ਹਾਂ, ਇੱਥੇ ਤੇ ਹੁਣ ਗੱਲ ਹੀ ਇਹਨਾਂ ਕੰਟਰੀਆਂ ਦੀ ਵੱਖਰੀ ਹੈ, ਪਰ ਫਿਰ ਵੀ ਜਦੋਂ ਕਿਧਰੇ ਸਾਨੂੰ ਮਹਾਰਾਜ ਦਾ ਸਰੂਪ ਕਿਸੇ ਗੱਡੀ ਦੇ ਵਿੱਚ ਵੀ ਜਾਂਦਾ ਨਜ਼ਰੀ ਪੈ ਜੇ ਨਾ, ਉੱਥੇ ਹੀ ਮਨ ਕਰਕੇ ਮਹਾਰਾਜ ਨੂੰ ਨਮਸਕਾਰ ਕਰਨੀ ਚਾਹੀਦੀ ਹੈ। ਕਿਉਂ ਕਰਨੀ ਚਾਹੀਦੀ ਹੈ? ਤੁਸੀਂ ਕਦੇ ਵੀ ਵੇਖਿਓ, ਪੁਰਾਣੇ ਸਮਿਆਂ 'ਚ ਇਹ ਗੱਲਾਂ ਹੁੰਦੀਆਂ ਸੀ ਕਿ ਰਾਜੇ ਮਹਾਰਾਜੇ ਜਦੋਂ ਲੌਹ ਲਸ਼ਕਰ ਲੈ ਕੇ ਨਿਕਲਦੇ ਸੀ ਨਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਆਉਂਦੀ ਹੈ, ਮਹਾਰਾਜਾ ਰਣਜੀਤ ਸਿੰਘ ਸੀ ਨਾ, ਉਹਨੇ ਦੁਨੀਆ ਦੇ ਅੰਦਰ ਬੜਾ ਵਧੀਆ ਰਾਜ ਕੀਤਾ ਹੈ। ਅੱਜ ਤੱਕ ਪੰਜ ਸੌ ਸਾਲਾਂ ਦਾ ਵੀ ਜੇ ਆਪਾਂ ਰਿਕਾਰਡ ਪੜ੍ਹੀਏ ਤਾਂ ਕਿਸੇ ਕੋਈ ਇਹੋ ਜਿਹਾ ਰਾਜ ਨਹੀਂ ਕਰ ਸਕਿਆ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਵੇਖਦਾ ਸੀ ਨਾ ਵੀ ਪਬਲਿਕ ਮੇਰੀ ਦੁਖੀ ਹੈ, ਅਤੇ ਕਿਧਰੇ ਸਾਧ ਸੰਗਤ ਜੀ ਉਹ ਬਜ਼ੁਰਗ ਬਣ ਕੇ ਆਪਣਾ ਪਹਿਰਾਵਾ ਬਦਲ ਕੇ ਜਦੋਂ ਵੇਖਿਆ ਵੀ ਸਾਰੇ ਪਾਸੇ ਕਾਲ ਪੈ ਗਿਆ, ਲੋਕਾਂ ਨੂੰ ਕਿਹਾ ਭਾਈ ਤੁਸੀਂ ਮੇਰੇ ਤੋਸ਼ੇਖਾਨੇ ਦੇ ਵਿੱਚੋਂ, ਮੇਰੇ ਇੱਥੋਂ ਮਹਿਲਾਂ ਦੇ ਵਿੱਚੋਂ ਜੋ ਚੀਜ਼ ਚਾਹੀਦੀ ਹੈ, ਅਨਾਜ ਚਾਹੀਦਾ, ਤੁਸੀਂ ਲੈ ਜਾਓ। ਅਤੇ ਦੁਨੀਆ ਦੇ ਲੋਕ ਅਨਾਜ ਲੈਣ ਵਾਸਤੇ ਗਏ ਅਤੇ ਮਹਾਰਾਜਾ ਰਣਜੀਤ ਸਿੰਘ ਫਿਰ ਆਪਣਾ ਭੇਸ ਬਦਲ ਕੇ ਉਹਨਾਂ ਲੋਕਾਂ 'ਚ ਵਿਚਰਦਾ ਸੀ। ਕਹਿੰਦੇ ਇੱਕ ਬਜ਼ੁਰਗ ਬਾਬਾ ਅਤੇ ਇੱਕ ਉਹਦਾ ਛੋਟਾ ਜਿਹਾ ਪੋਤਾ, ਉਹ ਵੀ ਲਾਈਨ 'ਚ ਲੱਗੇ ਨੇ। ਜਦੋਂ ਪੰਡ ਭਰ ਲਈ ਅਤੇ ਉਹ ਚੁੱਕੀ ਨਾ ਜਾਵੇ, ਅਤੇ ਜਦੋਂ ਪੰਡ ਚੁੱਕੀ ਨਾ ਜਾਵੇ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਵੇਖਿਆ ਉਹ ਬੱਚਾ ਹੈ, ਉਹ ਬੁੱਢਾ ਹੈ, ਚੁੱਕੀ ਨਹੀਂ ਜਾਂਦੀ। ਅਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਿਰ 'ਤੇ ਆਪ ਉਹ ਪੰਡ ਦਾਣਿਆਂ ਦੀ ਚੁੱਕ ਕੇ ਗੱਠੜੀ ਉਸ ਬਜ਼ੁਰਗ ਦੇ ਘਰ ਜਾ ਕੇ ਸਿੱਟੀ। ਅਤੇ ਬਜ਼ੁਰਗ ਆਖਣ ਲੱਗਾ, ਪੁੱਤਰਾ ਤੇਰਾ ਭਲਾ ਹੋਵੇ, ਮੈਂ ਪਛਾਣਿਆ ਨਹੀਂ, ਤੂੰ ਕੌਣ ਹੈ? ਅਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਬਾਰੇ ਦੱਸਿਆ, ਚਿਹਰ ਕਿਉਂਕਿ ਚਿਹਰੇ ਤੋਂ ਆਪਣਾ ਪਰਦਾ ਹਟਾਇਆ ਅਤੇ ਵੇਖਿਆ ਉਹ ਬਜ਼ੁਰਗ ਧੰਨ ਧੰਨ ਹੋ ਗਿਆ। ਇਸੇ ਤਰ੍ਹਾਂ ਹੋਰ ਵੀ ਬੜੀਆਂ ਉਦਾਹਰਨਾਂ ਮਿਲਦੀਆਂ ਨੇ। ਕਹਿੰਦੇ ਇਹ ਤਾਂ ਦੁਨਿਆਵੀ ਰਾਜੇ ਦੀ ਗੱਲ ਹੈ। ਦੁਨਿਆਵੀ ਰਾਜਾ ਜਦੋਂ ਕਿਧਰੋਂ ਲੰਘਦਾ ਹੈ ਅਤੇ ਉਹ ਰਸਤੇ ਦੇ ਵਿੱਚ ਕਿਸੇ ਲੋੜਵੰਦ ਨੂੰ ਵੇਖ ਲਏ ਨਾ, ਚਾਣਚੱਕ ਉਹਦੀ ਨਿਗਾਹ ਪੈ ਜੇ, ਉਹ ਕਹਿੰਦਾ ਹਾਂ ਭਾਈ ਦੱਸ ਤੈਨੂੰ ਕੀ ਚਾਹੀਦਾ। ਅਤੇ ਜਦੋਂ ਆਪਣੀ ਵਿਥਿਆ ਸੁਣਾਵੇ ਅਤੇ ਰਾਜੇ ਦੇ ਮਨ ਨੂੰ ਉਹ ਗੱਲ ਲੱਗ ਜੇ ਅਤੇ ਰਾਜਾ ਉਸੇ ਵੇਲੇ ਹੁਕਮ ਕਰ ਦਿੰਦਾ ਸੀ ਇਹਨੂੰ ਇਹ ਚੀਜ਼ਾਂ ਦਿੱਤੀਆਂ ਜਾਣ। ਅਤੇ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਰਾਜਾ ਰਾਜਿਆਂ ਦੇ ਰਾਜੇ ਮੰਨਦੇ ਹਾਂ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ। ਜਦੋਂ ਮਹਾਰਾਜ ਦੇ ਦਰ 'ਤੇ ਆ ਕੇ ਨਾ ਆਪਾਂ ਫਾਰਮੈਲਿਟੀ, ਕਈ ਸੱਜਣ ਮਾਫ ਕਰਿਓ, ਇੱਕ ਦਿਨ ਇੱਕ ਲੜਕੀ ਮੱਥਾ ਟੇਕਣ ਆਈ, ਉਹਨੇ ਇੱਕ ਇੰਝ ਫੋਨ ਲਾਇਆ, ਨਾਲ ਨਾਲ ਮੱਥਾ ਟੇਕੇ ਪਈ। ਮੈਂ ਕਿਹਾ ਬੀਬਾ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਮਹਾਰਾਜ ਦੀ ਬਖਸ਼ਿਸ਼ ਲੈਣ ਵਾਸਤੇ ਆਏ ਹੋ, ਵੀ ਜੇ ਤੁਸੀਂ ਫੋਨ ਕਰਨਾ ਥੱਲੇ ਕਰੋ। ਉਹ ਆਖਣ ਲੱਗੀ ਗਿਆਨੀ ਜੀ ਮੈਨੂੰ ਪਤਾ ਨਹੀਂ। ਕਹਿਣ ਦਾ ਭਾਵ ਆਪਣੇ ਹੀ ਸਿੱਖ ਧਰਮ ਦੀ ਹੀ ਲੜਕੀ ਹੈ, ਵੀ ਇਹੋ ਜਿਹੀ ਸਾਡੀ ਹਾਲਤ ਬਣੀ ਪਈ ਹੈ, ਸਾਡੇ ਬੱਚਿਆਂ ਨੂੰ ਮੱਥਾ ਟੇਕਣ ਤੱਕ ਦਾ ਨਹੀਂ ਪਤਾ।
ਤੇ ਸਾਧ ਸੰਗਤ ਜੀ, ਜਦੋਂ ਮਹਾਰਾਜ ਨੂੰ ਮੱਥਾ ਟੇਕੀਏ, ਸਮਝੀਏ ਸਾਹਮਣੇ ਸ਼ਹਿਨਸ਼ਾਹ ਬੈਠਾ ਹੈ ਤੇ ਮੈਂ ਉਹਦੇ ਦਰ ਦੇ ਉੱਤੇ ਮੰਗ ਰਿਹਾ, ਮੱਥਾ ਟੇਕ ਰਿਹਾ, ਕੀ ਪਤਾ ਮਹਾਰਾਜ ਦੀ ਨਿਗਾਹ ਸਵੱਲੀ ਹੋ ਜੇ, ਆਖੇ ਮਹਾਰਾਜ ਵੀ ਦੱਸ ਵੀ ਤੈਨੂੰ ਕੀ ਚਾਹੀਦਾ। ਤੇ ਜਦੋਂ ਨਿਗਾਹ ਸਵੱਲੀ ਹੋ ਗਈ ਤੇ ਫਿਰ ਜੇਵੜ ਆਪ ਤੇਵੜ ਤੇਰੀ ਦਾਤ। ਉਹ ਜਿੱਡਾ ਵੱਡਾ ਆਪ ਹੈ ਓਡੀ ਵੱਡੀ ਦਾਤ, ਨਾਮ ਦੀ ਦਾਤ, ਦੁਨਿਆਵੀ ਚੀਜ਼ਾਂ ਦੀ ਦਾਤ, ਸਾਰਾ ਕੁਝ ਰੱਬ ਮਹਾਰਾਜ ਦੇ ਘਰ ਕਿਸੇ ਵੀ ਚੀਜ਼ ਦਾ ਘਾਟਾ ਨਹੀਂ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਪਾਤਸ਼ਾਹ ਕਹਿੰਦੇ ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਦੂਜੀ ਸਿਆਣਪ ਕਾਹਦੀ? ਬਸ ਉਹਦੇ ਹੁਕਮ ਨੂੰ ਪਛਾਣਦਾ। ਤਉ ਦੇਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ। ਮਹਾਰਾਜ ਕਹਿੰਦੇ ਤੁਸੀਂ ਸੋਚਦੇ ਹੋ ਬਈ ਅਸੀਂ ਮਸਤਾਨੇ ਹੋ ਗਏ ਹਾਂ, ਦੀਵਾਨੇ ਹੋ ਗਏ ਹਾਂ, ਸਾਨੂੰ ਕੋਈ ਭੂਤਨਾ ਕਹਿੰਦਾ, ਕੋਈ ਬੇਤਾਲਾ ਕਹਿੰਦਾ, ਕੋਈ ਆਦਮੀ ਕਹਿੰਦਾ, ਪਰ ਅਸਲ ਦੇ ਵਿੱਚ ਅਸਲ ਮਸਤਾਨਾ ਉਹ ਹੈ, ਦੀਵਾਨਾ ਉਹ ਹੈ ਜਿਹੜਾ ਪਰਮਾਤਮਾ ਦੇ ਨਾਲ ਸੱਚਾ ਪਿਆਰ ਰੱਖਦਾ, ਆਪਣੀ ਸੱਚੀ ਅਟੈਚਮੈਂਟ ਰੱਬ ਦੇ ਨਾਲ ਬਣਾਉਂਦਾ। ਤੇ ਮਹਾਰਾਜ ਨੇ ਅਖੀਰਲੀ ਪੰਕਤੀ 'ਚ ਬੜੀ ਕਮਾਲ ਦੇ ਗੱਲ ਆਖੀ, ਕਮਾਲ ਦੇ ਬਚਨ ਆਖੇ, ਕਹਿੰਦੇ ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਆਪਣੇ ਆਪ ਨੂੰ ਮੰਦਾ ਕਰਕੇ ਜਾਣੇ, ਆਪਣੇ ਆਪ ਨੂੰ ਭੈੜਾ ਕਰਕੇ ਜਾਣੇ ਤੇ ਦੂਜਿਆਂ ਨੂੰ ਸਾਰਿਆਂ ਨੂੰ ਭਲਾ ਕਰਕੇ ਜਾਣੇ। ਹੁਣ ਸਾਧ ਸੰਗਤ ਜੀ, ਇੱਥੇ ਆ ਕੇ ਆਪਣੇ ਸਾਰਿਆਂ ਦੀ ਗਰਾਰੀ ਅੜ ਜਾਂਦੀ ਹੈ। ਅਸੀਂ ਕਹਿੰਦੇ ਨਹੀਂ ਬਈ, I am right, you are wrong, ਆਪਾਂ ਇਹ ਗੱਲ ਕਹਿੰਦੇ ਹਾਂ। ਪਰ ਬਾਬਾ ਕਹਿੰਦਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਕਿਉਂਕਿ ਗੁਰੂ ਸਾਹਿਬ ਜੀ ਨੇ ਵੇਖੋ ਇਸ ਤਰ੍ਹਾਂ ਨਹੀਂ ਬਾਣੀ, ਜਦੋਂ ਆਪਾਂ ਬਾਣੀ ਨੂੰ ਸਮਝਾਂਗੇ ਨਾ, ਜਿਵੇਂ ਸਾਡੇ ਉੱਥੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਭਾਸ਼ਾ ਵਿਗਿਆਨੀ ਸਨ ਐਸ ਐਸ ਜੋਸ਼ੀ, ਅਤੇ ਉਹ ਬੜੇ ਕਹਿੰਦਾ ਮੈਂ ਸਨਾਤਨ ਧਰਮ ਦੇ ਸੀ, ਹਿੰਦੂ ਫੈਮਿਲੀ ਚੋਂ ਸੀ, ਭਾਸ਼ਾ ਵਿਗਿਆਨੀ ਸੀ ਉਹ। ਉਹ ਕਹਿੰਦੇ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਨਾ, ਕਈ ਵਾਰੀ ਕਈ ਸੱਜਣ ਕਹਿ ਦਿੰਦੇ ਨੇ ਨਾ ਵੀ ਜਿਵੇਂ ਸਿਹਾਰੀਆਂ ਬਿਆਰੀਆਂ ਔਂਕੜ ਲੱਗੀਆਂ ਨੇ ਉਹਨਾਂ ਨੂੰ ਉਵੇਂ ਹੀ ਬੋਲਣਾ ਚਾਹੀਦਾ, ਅੱਖਰ ਲਿਖੇ ਸਹੀ ਗਾਵਾਂ ਅਵਰ ਨਾ ਜਾਣਾ ਬਾਣੀ। ਕਈ ਸੱਜਣ ਇਹ ਕਹਿੰਦੇ ਨੇ, ਅੱਜ ਕੱਲ੍ਹ ਸਾਡੇ 'ਚ ਬੜਾ ਰੌਲਾ ਚੱਲਿਆ, ਕਈ ਸਾਈਟਾਂ ਵੀ ਚੱਲ ਪਈਆਂ, ਜਿਵੇਂ ਆਪਾਂ ਸਿੱਧਾ ਸਤਿ ਨਾਮ ਕਹਿੰਦੇ ਹਾਂ, ਉਹਨੇ ਸਤੀ ਨਾਮ ਉਹ ਔਂਕੜ ਲਾਣੀ, ਇਹ ਸਿਹਾਰੀ ਵੀ ਲਾਣੀ ਹੈ। ਉਹ ਕਹਿੰਦੇ ਭਾਈ ਇਸ ਤਰ੍ਹਾਂ ਨਹੀਂ, ਇਹ ਤਾਂ ਜਿਸ ਪਰਮਾਤਮਾ ਨੇ ਬਾਣੀ ਉਚਾਰਨ ਕੀਤੀ ਜਾਂ ਤਾਂ ਉਹ ਅਕਾਲ ਪੁਰਖ ਗੁਰੂ ਸਾਹਿਬ ਜੀ ਆਪ ਜਾਣਦੇ ਨੇ, ਪਰ ਜਦੋਂ ਅਸੀਂ ਐਨਾਲਿਸਿਸ ਕਰਦੇ ਹਾਂ ਭਾਸ਼ਾ ਦੇ ਆਧਾਰ 'ਤੇ, ਜਿਹੜੇ ਅੱਖਰ ਦੇ ਰਾਰਾ ਮੁਕਤਾ ਆ ਜੇ, ਅੱਗੇ ਵੀ ਉਦਾਹਰਨ ਦੇਈ ਦੀ ਹੈ, ਜਿਵੇਂ ਘੱਗਾ ਰਾਰਾ ਘਰ ਹੈ, ਉਹਨੂੰ ਉਚਾਰਨ ਅਸੀਂ ਘਰ ਹੀ ਕਰਾਂਗੇ। ਜੇ ਰਾਰਾ ਮੁਕਤਾ ਆ ਗਿਆ ਤੇ ਉੱਥੇ ਬਹੁਤੇ ਘਰਾਂ ਦੀ ਗੱਲ ਹੋ ਰਹੀ ਹੈ, ਸ਼ਬਦ ਦੀ ਪੰਕਤੀ ਦੇ ਮੁਤਾਬਕ ਹੀ ਉਹਦੇ ਅਰਥ ਬਣਿਆ ਕਰਦੇ ਨੇ, ਸਿਰਫ ਉਦਾਹਰਨ ਦੇ ਤੌਰ 'ਤੇ। ਜੇ ਘੱਗਾ ਰਾਰੇ ਨੂੰ ਔਂਕੜ ਆ ਗਿਆ ਤੇ ਉੱਥੇ ਸਿਰਫ ਇੱਕ ਘਰ ਦੀ ਗੱਲ ਹੋ ਰਹੀ ਹੈ।
ਜੇ ਘੱਗਾ ਰਾਰੇ ਨੂੰ ਸਿਹਾਰੀ ਆ ਗਈ ਤੇ ਘਰ ਦੇ ਵਿੱਚ ਦੀ ਗੱਲ ਹੋ ਰਹੀ ਹੈ। ਉਹ ਕਹਿੰਦੇ ਵੀ ਗੁਰਬਾਣੀ ਦੀ ਜਿਹੜੀ ਵਿਆਖਿਆ ਹੈ ਨਾ, ਤੁਸੀਂ ਬਾਹਰੋਂ ਨਹੀਂ ਕਰ ਸਕਦੇ। ਠੀਕ ਹੈ, ਤੁਸੀਂ ਆਪਣੇ ਮਨ ਨੂੰ ਸਮਝਾਉਣ ਵਾਸਤੇ, ਕਿਉਂਕਿ ਜਦੋਂ ਬੱਚਾ ਨਵਾਂ ਨਵਾਂ ਲੱਗਦਾ, ਕੋਈ ਵੀ ਹੈ, ਉਹਨੂੰ ਹੌਲੀ ਹੌਲੀ ਪੈਨਸਲ ਦੇ ਨਾਲ ਸਿਖਾਇਆ ਜਾਂਦਾ ਵੀ ਇਹ ਇਸ ਤਰ੍ਹਾਂ ਪਾਣੀ ਹੈ, ਊੜਾ ਇਸ ਤਰ੍ਹਾਂ ਪਾਉਣਾ, ਬੀ ਇਸ ਤਰ੍ਹਾਂ ਪਾਣੀ ਹੈ, ਫਲਾਣੀ ਚੀਜ਼ ਹੈ। ਜਦੋਂ ਬੱਚਾ ਫਿਰ ਹੌਲੀ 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 ਐਕਸਪਰਟ ਹੋ ਜਾਂਦਾ ਲਿਖਣ ਦੇ ਵਿੱਚ, ਅਤੇ ਉਹ ਆਪਾਂ ਨੂੰ ਪਤਾ ਹੀ, ਆਪਾਂ ਸਾਰੇ ਇਸ ਕੈਟਾਗਰੀ ਚੋਂ ਲੰਘ ਕੇ ਹੀ ਆਏ ਹਾਂ ਜਾਂ ਆਪਣੇ ਬੱਚੇ ਲੰਘ ਰਹੇ ਨੇ, ਫਿਰ ਉਹ ਟਕ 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 ਕੇ ਮਿੰਟੋ ਮਿੰਟੀ ਲਿਖ ਦਿੰਦਾ ਬੋਲਣ ਤੋਂ ਪਹਿਲਾਂ। ਇਸੇ ਤਰ੍ਹਾਂ ਗੁਰਬਾਣੀ ਦੀ ਗੱਲ ਹੈ, ਜਦੋਂ ਆਪਾਂ ਥੋੜ੍ਹੀਆਂ ਥੋੜ੍ਹੀਆਂ ਉਦਾਹਰਨਾਂ ਲੈ ਕੇ, ਹੁਣ ਕਈ ਸੱਜਣ ਕਹਿੰਦੇ ਵੇਖੋ ਜੀ ਆਪਾਂ ਨੂੰ ਧਾਰਨਾ ਵਾਲਾ ਜਿਹੜਾ ਕੀਰਤਨ ਹੈ, ਕੱਚੀ ਬਾਣੀ ਹੈ, ਧਾਰਨਾ ਨਹੀਂ ਪੜ੍ਹਨੀਆਂ ਚਾਹੀਦੀਆਂ। ਠੀਕ ਹੈ, ਨਹੀਂ ਪੜ੍ਹਨੀਆਂ ਚਾਹੀਦੀਆਂ, ਪਰ ਸੋਚ ਕੇ ਵੇਖੋ, ਜਦੋਂ ਧਾਰਨਾ ਵਾਲਾ ਕੀਰਤਨ ਆਮ ਹੀ ਪਿੰਡਾਂ 'ਚ ਲੋਕੀ ਬਾਬੇ ਕਰਿਆ ਕਰਦੇ ਸੀ, ਕਿੰਨੇ ਲੋਕ ਅੰਮ੍ਰਿਤ ਛਕਿਆ ਕਰਦੇ, ਉਹ ਮਾਹੌਲ ਕਿਹੋ ਜਿਹਾ ਸੀ, ਸੋਚ ਕੇ ਵੇਖੀਏ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਆਪਣੇ ਕੋਲ ਵੱਡੇ ਵੱਡੇ ਕਵੀ ਰੱਖੇ ਸੀ, ਜਿਹੜੇ ਮਹਾਰਾਜ ਨੂੰ ਕਵਿਤਾਵਾਂ ਪੜ੍ਹ ਪੜ੍ਹ ਕੇ, ਲਿਖ ਲਿਖ ਕੇ ਸੁਣਾਉਂਦੇ ਸੀ। ਰਾਤੀ ਵੀ ਅਸੀਂ ਇੱਥੇ ਬੈਠੇ ਗੱਲ ਕਰ ਰਹੇ ਸੀ, ਕਹਿੰਦੇ ਪਟਨਾ ਸਾਹਿਬ ਦੀ ਧਰਤੀ 'ਤੇ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਨਾ ਮਹਾਰਾਜ ਦਾ, ਉੱਥੇ ਅੱਜ ਵੀ ਕਵੀ ਦਰਬਾਰ ਹੁੰਦਾ ਹੈ। ਉੱਥੇ ਅੱਜ ਵੀ ਸਾਰੇ ਧਰਮਾਂ ਦੇ ਜਿਹੜੇ ਕਵੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸੰਬੋਧਨ ਕਰਕੇ ਕਵਿਤਾਵਾਂ ਪੜ੍ਹ ਪੜ੍ਹ ਕੇ ਉੱਥੇ ਮਹਾਰਾਜ ਦੀ ਯਾਦ ਦੇ ਵਿੱਚ ਉਹ ਜੁੜਦੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਪਰ ਜੇ ਤੂੰ ਜੁੜਨਾ ਹੈ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ, ਆਪਣੇ ਮਨ ਦਾ ਐਨਾਲਿਸਿਸ ਕਰਕੇ ਕੀ ਕਿਹਾ ਕਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ, ਆਪਣੇ ਆਪ ਨੂੰ ਮੰਦਾ ਕਰਕੇ ਜਾਣਨਾ। ਮੈਂ ਗੱਲ ਕਰ ਰਿਹਾ ਸੀ ਵੀ ਗੁਰਬਾਣੀ ਦੀ ਵਿਆਖਿਆ ਕਿਵੇਂ ਹੈ। ਇੱਕ ਸ਼ਬਦ ਆਪਾਂ ਪੜ੍ਹਦੇ ਹਾਂ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਖੰਡੇ ਦੀ ਧਾਰ ਕਹਿੰਦੇ ਵਾਲ ਦੇ ਨਾਲੋਂ ਵੀ ਇੰਨੀ ਬਰੀਕ ਧਾਰ ਦੇ ਉੱਤੇ ਤੁਰਨਾ ਕੋਈ ਸੌਖੀ ਗੱਲ ਥੋੜ੍ਹੀ ਹੈ। ਇਹ ਸਿੱਖੀ ਦਾ ਮਾਰਗ ਹੈ ਬੜਾ ਸੌਖਾ ਬਾਕੀ ਧਰਮਾਂ ਦੇ ਨਾਲੋਂ। ਬਾਕੀ ਸਾਰੇ ਧਰਮ ਚੰਗੇ ਨੇ, ਪਰ ਸਿੱਖੀ ਦਾ ਮਾਰਗ ਹੈ ਬੜਾ ਸੌਖਾ, ਪਰ ਇਹਦੇ ਉੱਤੇ ਚੱਲਣਾ ਵੀ ਬੜਾ ਔਖਾ ਹੈ। ਗੁਰੂ ਕਿਰਪਾ ਕਰੇ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਅੱਜ ਆਪਾਂ ਸੱਤਵਾਂ ਸ਼ਬਦ ਹੈ ਜਿਹੜਾ ਰਾਗ ਮਾਰੂ ਦਾ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਸੋ ਅੱਜ ਜੋ ਅਜੀਤ ਸਿੰਘ ਜੋਹਲ ਪਰਿਵਾਰ ਵੱਲੋਂ ਅੱਜ ਦੇ ਦੀਵਾਨਾਂ ਦੀ ਸੇਵਾ ਹੋ ਰਹੀ ਹੈ, ਉਹਨਾਂ ਦੀ ਧਰਮ ਪਤਨੀ ਬੀਬੀ ਕੁਲਵਿੰਦਰ ਕੌਰ ਜੋਹਲ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਨੇ ਕਈ ਦਿਨਾਂ ਤੋਂ ਸਹਿਜ ਪਾਠ ਆਰੰਭ ਕਰਵਾਏ ਹੋਏ ਨੇ। ਉਹ ਅੱਜ ਹੁਣ ਭੋਗ ਪੈਣੇ ਨੇ, ਦੀਵਾਨ ਸਜਣੇ ਨੇ। ਆਪ ਸੰਗਤਾਂ ਨੇ ਬੜੇ ਹੀ ਪਿਆਰ ਸਹਿਤ ਹਾਜ਼ਰੀਆਂ ਭਰਨੀਆਂ। ਗੁਰੂ ਕਿਰਪਾ ਕਰੇ। ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਤਉ ਦੇਵਾਨਾ ਜਾਣੀਐ ਜਾ ਸਾਹਿਬ ਧਰੇ ਪਿਆਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।